ਅਕਾਲ। ਅੱਜ ਅਸੀਂ ਉੱਤਰੀ ਭਾਰਤ ਦੀ ਲੈਬੋਰਟਰੀ ਆਰਡੀਡੀ ਵਿਖੇ ਬੈਠੇ ਹਾਂ, ਜਿੱਥੇ ਸਾਡੇ ਨਾਲ ਮੌਜੂਦ ਨੇ ਡਿਪਟੀ ਡਾਇਰੈਕਟਰ ਮੈਡਮ ਡਾਕਟਰ ਪਰਮਿੰਦਰ ਕੌਰ ਲਬਾਣਾ ਜੀ, ਜਿਨ੍ਹਾਂ ਕੋਲੋਂ ਅਸੀਂ ਪਸ਼ੂਆਂ ਨੂੰ, ਜਿਨ੍ਹਾਂ ਨੂੰ ਚਿਚੜਾਂ ਦੇ ਰੋਗ ਹੋ ਜਾਂਦੇ ਆ, ਉਹਨਾਂ ਨੂੰ ਰੋਕਥਾਮ ਲਈ ਅਸੀਂ ਜਾਣਕਾਰੀ ਹਾਸਲ ਕਰਾਂਗੇ। ਸੋ ਮੈਡਮ ਜੀ, ਤੁਹਾਡਾ ਸਾਡੇ ਨਾਲ ਬੈਠਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਉਹ ਸਵਾਲ ਇਹ ਹੈ ਵੀ ਚਿਚੜਾਂ ਤੋਂ ਹੋਣ ਵਾਲੇ ਕਿਹੜੇ ਕਿਹੜੇ ਰੋਗ ਹਨ ਅਤੇ ਇਹ ਕਦੋਂ ਹੁੰਦੇ ਹਨ?
ਹਾਂਜੀ ਸੰਦੀਪ ਜੀ, ਇਹ ਪਸ਼ੂ ਪਾਲਣ ਵਿਭਾਗ ਦਾ ਬਹੁਤ ਹੀ ਅੱਛਾ ਉਪਰਾਲਾ ਹੈ ਕਿ ਆਪਣੇ ਪਸ਼ੂ ਪਾਲਕਾਂ ਨੂੰ YouTube channel ਰਾਹੀਂ ਇਹ ਡਾਕਟਰਸ ਦੇ ਕੋਲੋਂ, ਐਕਸਪਰਟਸ ਦੇ ਕੋਲੋਂ ਛੋਟੀ ਛੋਟੀਆਂ ਜਿਹੜੀਆਂ ਜਾਣਕਾਰੀਆਂ ਇਕੱਤਰ ਕਰਕੇ ਇਹ ਜਾਗਰੂਕ ਕਰ ਰਿਹਾ। ਇਹਦੇ ਲਈ ਜਿਹੜਾ ਪਸ਼ੂ ਪਾਲਣ ਵਿਭਾਗ punjab ਹੈ, ਉਹਦੇ ਅਸੀਂ ਸਾਰੇ ਧੰਨਵਾਦੀ ਹਾਂ। ਤੇ ਇਹਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ ਡਾਕਟਰ ਸੰਦੀਪ ਜੀ, ਉਹ ਇਹ ਹੈਗਾ ਕਿ ਵੀ ਰੋਗ ਕਿਹੜੇ ਕਿਹੜੇ ਨੇ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਇਹ ਰੋਗ ਜਿਹੜੇ ਨੇ ਇਹ ਗਰਮੀਆਂ ਦੇ ਮੌਸਮ 'ਚ ਹੁੰਦੇ ਨੇ, ਠੀਕ ਹੈ, ਇਹ ਜੂਨ ਤੇ ਜੁਲਾਈ ਦੇ ਮਹੀਨੇ ਦੇ ਵਿੱਚ, ਜਦੋਂ ਕਿ ਪਾਣੀ ਦੀ ਮਾਤਰਾ, ਬਰਸਾਤ ਦਾ ਮੌਸਮ ਜਿਹੜਾ ਹੁੰਦਾ, ਸੋ ਅਸੀਂ ਇਹਨੂੰ ਕਵਰ ਕਰ ਸਕਦੇ ਹਾਂ, ਕਹਿ ਲਓ ਕਿ ਜੂਨ ਤੋਂ ਸ਼ੁਰੂ ਕਰਕੇ ਸਤੰਬਰ ਤੱਕ ਜਾਂਦੇ ਆ ਤੇ ਟਾਵੇਂ ਟਾਵੇਂ ਵਿੱਚ ਬਾਅਦ ਚ ਵੀ ਹੁੰਦੇ ਰਹਿੰਦੇ ਆ।
ਜੂਨ ਜੁਲਾਈ 'ਚ।
ਤੇ ਇਹ ਚਿੱਚੜ ਜਿਹੜੇ ਨੇ, ਕਿਉਂਕਿ ਇਹ ਮੌਸਮ ਜਿਹੜਾ ਨਮੀ ਵਾਲਾ ਮੌਸਮ ਹੁੰਦਾ, ਗਰਮੀ ਦਾ ਮੌਸਮ ਹੁੰਦਾ, ਤੇ ਉਸ ਮੌਸਮ ਵਿੱਚ ਚਿੱਚੜ ਜਿਹੜੇ ਨੇ ਬਹੁਤ ਵੱਧਦੇ ਫੁੱਲਦੇ ਆ ਤੇ ਉਹ ਪਸ਼ੂਆਂ ਦੇ ਲੱਗ ਜਾਂਦੇ ਆ ਚਿੱਚੜ। ਤੇ ਜਦੋਂ ਕੋਈ ਬਿਮਾਰ ਪਸ਼ੂ ਦਾ ਚਿੱਚੜ ਲੱਗਿਆ ਹੋਇਆ ਦੂਸਰੇ ਪਸ਼ੂ ਤੇ ਜਾ ਕੇ ਉਹਨੂੰ ਕੱਟ ਦਿੰਦਾ, ਤੇ ਫਿਰ ਕੀ ਹੁੰਦਾ ਕਿ ਉਹ ਬਿਮਾਰੀ ਉੱਥੇ ਨੂੰ ਚਲੀ ਜਾਂਦੀ, ਟਰੈਵਲ ਕਰ ਜਾਂਦੀ ਹੈ, ਟਰਾਂਸਫਰ ਹੋ ਜਾਂਦੀ ਬਿਮਾਰ ਪਸ਼ੂ ਤੋਂ ਦੂਜੇ ਤੋਂ।
ਹਾਂਜੀ, ਠੀਕ।
ਸੋ ਚਿੱਚੜ ਜਿਹੜੇ ਨੇ ਇੱਕ ਕਾਰਨ ਹੈ ਇੱਕ ਬਿਮਾਰੀ ਇੱਕ ਪਸ਼ੂ ਤੋਂ ਦੂਜੀ ਬਿਮਾਰੀ ਨੂੰ ਫੈਲਾਉਣ ਵਿੱਚ, ਠੀਕ ਹੈ। ਹੁਣ ਤੁਹਾਡਾ ਸਵਾਲ ਹੈ ਕਿ ਵੀ ਇਹ ਕਿਹੜੇ ਕਿਹੜੇ ਰੋਗ ਨੇ।
ਹਾਂਜੀ।
ਇਹ ਮੁੱਖ ਜਿਹੜੇ ਦੁਧਾਰੂ ਪਸ਼ੂਆਂ ਦੇ, ਜੇ ਅਸੀਂ ਦੇਖੀਏ ਕਿ punjab ਜਿਵੇਂ ਸਾਡਾ ਖੇਤੀ ਪ੍ਰਧਾਨ ਦੇਸ਼ ਹੈ ਤੇ ਅਸੀਂ ਦੁੱਧ ਦੀ ਉਤਪਾਦ ਵੀ ਕਰਦੇ ਹਾਂ, ਵੇਚਦੇ ਵੀ ਹਾਂ ਦੁੱਧ, ਆਪਣੇ ਬੱਚਿਆਂ ਲਈ ਵੀ ਪੈਦਾ ਕਰਦੇ ਹਾਂ ਦੁੱਧ।
ਹਾਂਜੀ।
ਤੇ ਦੁਧਾਰੂ ਪਸ਼ੂਆਂ ਨੂੰ ਜੋ ਲੈ ਕੇ ਦੇਖੀਏ ਤਾਂ ਸਭ ਤੋਂ ਪਹਿਲਾਂ ਐਨਾਪਲਾਜ਼ਮਾ, ਜਿਹਨੂੰ ਕਿ ਪੀਲੀਆ ਦਾ ਰੋਗ ਕਹਿੰਦੇ ਆ। ਨੰਬਰ ਦੋ ਥਲੇਰੀਆ, ਜਿਹਨੂੰ ਕਿ ਗੰਢਾਂ ਦਾ ਰੋਗ ਕਹਿੰਦੇ, ਉਹ 'ਚ ਗੰਢਾਂ ਸੁੱਜ ਜਾਂਦੀਆਂ ਨੇ, ਠੀਕ ਹੈ, ਨੋਡਸ ਹੁੰਦੀਆਂ, ਲਿੰਫ ਨੋਡ, ਠੀਕ ਹੈ, ਸੁੱਜ ਜਾਂਦੀਆਂ ਨੇ।
ਹਾਂਜੀ,
ਇਸੇ ਤਰ੍ਹਾਂ ਇੱਕ ਬਬੇਸੀਆ, ਜਿਹਨੂੰ ਲਹੂ ਮੂਤਰ ਕਹਿੰਦੇ, ਉਹ 'ਚ ਪਸ਼ੂ ਜਿਹੜਾ ਲਾਲ ਰੰਗ ਦਾ ਪਿਸ਼ਾਬ ਕਰਦਾ, ਠੀਕ ਹੈ। ਇੱਕ ਹੋ ਗਈ ਸਰਾ, ਜਿਹਨੂੰ ਟ੍ਰਿਪੈਨੋਸੋਮੀਆਸਿਸ ਕਹਿੰਦੇ ਆ, ਇਹਨੂੰ ਸਰਾ ਦਾ ਰੋਗ ਵੀ ਕਹਿੰਦੇ ਆ। ਇਹ ਮੁੱਖ ਜਿਹੜੇ ਚਾਰ ਰੋਗ ਨੇ ਜਿਹੜੇ ਸਾਡੇ ਮਿਲਚ animal ਨੇ, ਦੁਧਾਰੂ ਪਸ਼ੂ ਨੇ, ਗਾਵਾਂ ਨੇ, ਮੱਝਾਂ ਨੇ, ਬੱਕਰੀਆਂ ਨੇ।
ਸੋ ਮੈਡਮ, ਸਾਡਾ ਦੂਜਾ ਸਵਾਲ ਇਹ ਹੈ ਵੀ ਇਹਨਾਂ ਰੋਗਾਂ ਦੇ ਕੀ ਲੱਛਣ ਹੋ ਸਕਦੇ ਆ ਜਿਨ੍ਹਾਂ ਤੋਂ ਪਸ਼ੂ ਪਾਲਕ ਵੀਰ ਜਿਹੜੇ ਆਪਣੇ ਪਸ਼ੂਆਂ ਦਾ ਇਹਨਾਂ ਚਿਚੜਾਂ ਤੋਂ ਬਚਾਉਣ ਤੋਂ ਆਪਣਾ ਧਿਆਨ ਰੱਖਣ?
ਹਾਂਜੀ ਸੰਦੀਪ ਜੀ, ਇਹ ਸਭ ਤੋਂ ਬੇਸਿਕ ਕੁਐਸਚਨ ਹੈ, ਅੱਜ ਦੀ ਇੰਟਰਵਿਊ ਦਾ ਸਭ ਤੋਂ ਮੁੱਖ ਕੁਐਸਚਨ ਹੈ ਕਿ ਕਿਸਾਨ ਨੂੰ ਕਿਵੇਂ ਪਤਾ ਚੱਲੇ ਕਿ ਵੀ ਮੇਰੇ ਪਸ਼ੂ ਨੂੰ ਇਹ ਰੋਗ ਹੋ ਗਿਆ, ਕਿਉਂਕਿ ਕਿਸਾਨ ਨੋ ਡਾਊਟ ਅੱਜ ਕੱਲ ਦੇ ਬੜੇ ਅਗਾਂਹ ਵਧੂ ਹੋ ਗਏ ਨੇ ਤੇ ਬਟ ਫੇਰ ਵੀ ਕੁਝ ਇਹੋ ਜਿਹੀਆਂ ਨਿਸ਼ਾਨੀਆਂ ਨੇ ਜਿਹੜੀਆਂ ਉਹਨਾਂ ਨੂੰ ਜੇ ਅਸੀਂ ਸ਼ੇਅਰ ਕਰੀਏ ਉਹਨਾਂ ਨਾਲ, ਉਹਨਾਂ ਨੂੰ ਦੱਸੀਏ ਤੇ ਉਹਨਾਂ ਨੂੰ ਬਹੁਤ ਫਾਇਦਾ ਹੋਏਗਾ। ਜਿਸ ਤਰ੍ਹਾਂ ਕਿ ਇਹ ਸਾਰੇ ਜਿਹੜੇ ਰੋਗ ਨੇ, ਇਹਨਾਂ 'ਚ ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਉਹ ਹੈ ਬੁਖਾਰ।
ਠੀਕ।
ਪਸ਼ੂ ਦਾ ਜੇ ਨਾਰਮਲ ਦੇਖਿਆ ਜਾਵੇ ਕਿ ਬੁਖਾਰ ਇੱਕ ਸੌ ਦੋ ਤੱਕ, ਇੱਕ ਸੌ ਦੋ ਪੁਆਇੰਟ ਪੰਜ ਤੱਕ, ਇੱਕ ਸੌ ਇੱਕ ਤੋਂ ਇੱਕ ਸੌ ਦੋ ਪੁਆਇੰਟ ਪੰਜ ਤੱਕ ਬੁਖਾਰ ਹੋ ਜਾਂਦਾ ਹੈ, ਬਟ ਜੇ ਇਹ ਰੋਗ ਹੋ ਜਾਣ ਤਾਂ ਫਿਰ ਬੁਖਾਰ ਵੱਧ ਵੀ ਜਾਂਦਾ ਹੈ।
ਹਾਂਜੀ ਠੀਕ ਹੈ।
ਜਿਸ ਤਰ੍ਹਾਂ ਐਨਾਪਲਾਜ਼ਮਾ ਹੈ, ਗ- ਜਿਹਨੂੰ ਆਪਾਂ ਪੀਲੀਆ ਰੋਗ ਕਹਿੰਦੇ ਆ, ਇਹਦੇ 'ਚ ਟੈਂਪਰੇਚਰ ਜਿਹੜਾ ਇੱਕ ਸੌ ਪੰਜ, ਇੱਕ ਸੌ ਛੇ ਤੱਕ ਚਲਾ ਜਾਂਦਾ ਹੈ।
ਹਾਂਜੀ। ਹਾਂਜੀ। ਠੀਕ ਹੈ।
ਸਿਮਿਲਰਲੀ ਜਿਹੜਾ ਲਹੂ ਮੂਤਰ ਹੈ, ਉਹਦੇ 'ਚ ਵੀ ਬੁਖਾਰ ਬਹੁਤ ਜ਼ਿਆਦਾ ਹੋ ਜਾਂਦਾ ਇੱਕ ਸੌ ਪੰਜ ਛੇ।
ਹਾਂਜੀ। ਠੀਕ ਹੈ।
ਬਟ ਜਿਹੜੇ ਰੋਗ ਜਿੱਦਾਂ ਥਲੇਰੀਆ, ਮੈਂ ਗੰਢਾਂ ਦਾ ਰੋਗ ਕਿਹਾ, ਉਹਦੇ 'ਚ ਜਿਹੜਾ ਸ਼ੁਰੂਆਤੀ ਸਟੇਜ ਹੈ ਉਹਦੀ, ਜਦੋਂ ਪਸ਼ੂ ਨੂੰ ਸ਼ੁਰੂ ਹੀ ਸ਼ੁਰੂ ਹੁੰਦਾ ਹੈ, ਉਹਦੇ ਵਿੱਚ ਇੰਝ ਹੁੰਦਾ ਕਿ ਬੁਖਾਰ ਨਹੀਂ ਹੁੰਦਾ, ਬਟ ਪਸ਼ੂ ਨੂੰ ਕੀ ਹੁੰਦਾ ਹੈ ਕਿ ਉਹਦੀਆਂ ਗੰਢਾਂ ਸੁੱਜ ਜਾਂਦੀਆਂ ਨੇ।
ਹਾਂਜੀ। ਹੂੰ ਹੂੰ ਠੀਕ ਹੈ। ਠੀਕ ਹੈ।
ਉਹ ਗੰਢਾਂ ਜਿਹੜੀਆਂ ਨੇ, ਜਿਸ ਤਰ੍ਹਾਂ ਕਿ ਛੋਟੇ ਪਸ਼ੂ ਦੇ ਆਪਾਂ ਦੇਖੀਏ ਕਿ ਇੱਥੇ ਕੰਨ ਦੇ ਥੱਲੇ ਬਿਲਕੁਲ ਇੱਕ ਗੰਢ ਹੁੰਦੀ ਹੈ, ਇਸੇ ਤਰ੍ਹਾਂ ਫਰ ਜਿਹੜਾ ਅਗਲਾ ਮੋਢਾ ਹੈ ਉੱਥੇ ਇੱਕ ਗੰਢ ਹੁੰਦੀ ਹੈ, ਇਸੇ ਤਰ੍ਹਾਂ ਪਿਛਲੇ ਪੱਟ ਤੇ ਗੰਢ ਹੁੰਦੀ ਹੈ।
ਹਾਂਜੀ। ਹਾਂਜੀ। ਠੀਕ ਹੈ।
ਬਹੁਤ ਪਸ਼ੂ ਪਾਲਕਾਂ ਨੂੰ ਇਹਦੇ ਬਾਰੇ ਪਤਾ ਇਹਨਾਂ ਗੰਢਾਂ ਬਾਰੇ, ਤੇ ਉਹ ਇਹਨਾਂ ਗੰਢਾਂ, ਸੁੱਜੀਆਂ ਹੋਈਆਂ ਗੰਢਾਂ ਨੂੰ ਦੇਖ ਕੇ ਤੇ ਪਸ਼ੂ ਨੂੰ ਮੋਕ ਲੱਗ ਜਾਂਦੀ ਹੈ।
ਹਾਂਜੀ।
ਤੇ ਭਾਵੇਂ ਸਾਡੇ ਪਸ਼ੂ, ਕਿਉਂਕਿ ਇਹਦੇ 'ਚ ਬੁਖਾਰ ਨਹੀਂ ਹੁੰਦਾ, ਭਾਵੇਂ ਪਸ਼ੂ ਪੱਠਾ ਖਾਣਾ ਖਾਈ ਜਾਂਦੇ ਆ, ਬਟ ਉਹਦੇ ਨਾਲ ਐਡਵਰਸ ਇਫੈਕਟ ਜਾਂ ਦੂਸਰਾ ਇਫੈਕਟ ਇਹ ਆਉਂਦਾ ਹੈ ਕਿ ਉਹਦੀ ਯੀਲਡ ਘਟ ਜਾਂਦੀ ਹੈ, ਦੁੱਧ ਪੈ ਦੁੱਧ ਦੀ ਪੈਦਾਵਾਰ ਘਟ ਜਾਂਦੀ।
ਹਾਂਜੀ। ਠੀਕ ਹੈ। ਪੈਦਾਵਾਰ।
ਉਹਨੂੰ ਉੱਥੋਂ ਹੀ ਅੰਦਾਜ਼ਾ ਹੋ ਜਾਂਦਾ ਕਿ ਵੀ ਪੱਠੇ ਪੂਰੇ ਖਾਈ ਜਾਂਦਾ ਹੈ, ਇੱਕ ਇਹਨੂੰ ਮੋਕ ਲੱਗ ਗਈ ਹੈ, ਮੈਂ ਕੋਈ ਪੱਠੇ 'ਚ ਕੋਈ ਚੇਂਜ ਨਹੀਂ ਕੀਤੀ, ਫੀਡ 'ਚ ਕੋਈ ਚੇਂਜ ਨਹੀਂ ਕੀਤੀ, ਮੋਕ ਕਿਉਂ ਲੱਗ ਗਈ ਤੇ ਦੁੱਧ ਕਿਉਂ ਘਟ ਗਿਆ? ਸੋ ਇਸੇ ਤਰ੍ਹਾਂ ਜਿਹੜਾ ਰੋਗ ਹੈਗਾ ਲਹੂ ਮੂਤਰ, ਉਹਦੇ 'ਚ ਲਹੂ ਆਣਾ ਸ਼ੁਰੂ ਹੋ ਜਾਂਦਾ, ਲਾਲ ਰੰਗ ਦਾ ਪਿਸ਼ਾਬ ਕਰਨਾ ਸ਼ੁਰੂ ਕਰ ਦਿੰਦਾ ਪਸ਼ੂ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਸਰਾ ਦਾ ਰੋਗ ਹੈ, ਉਹਦੇ 'ਚ ਕੀ ਕਰਦਾ ਪਸ਼ੂ ਕਿੱਲੇ ਦੇ ਦੁਆਲੇ ਦੁਆਲੇ ਘੁੰਮਣਾ ਸ਼ੁਰੂ ਕਰ ਦਿੰਦਾ, ਜਾਂ ਜੇ ਬੈਠਾ ਹੈ ਤੇ ਰੱਸੇ ਨੂੰ ਪੂਰਾ ਖਿੱਚ ਕੇ ਬਹਿੰਦਾ, ਠੀਕ ਹੈ।
ਠੀਕ ਹੈ। ਠੀਕ ਹੈ।
ਤੇ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਪਸ਼ੂ ਪਾਲਕਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਮੇਰੇ ਪਸ਼ੂ ਨੂੰ ਕੋਈ ਨਾ ਕੋਈ ਚੱਕਰ ਜ਼ਰੂਰ ਇਹੋ ਜਿਹੀ ਬਿਮਾਰੀ ਹੋ ਗਈ ਹੈ। ਔਰ ਸਭ ਤੋਂ ਵੱਡੀ ਗੱਲ ਕਿ ਚਿੱਚੜ ਲੱਗ ਜਾਂਦੇ।
ਠੀਕ ਹੈ।
ਠੀਕ ਹੈ, ਚਿੱਚੜ ਲੱਗੇ ਹੋਣੇ ਆ ਤੇ ਕਈ ਵਾਰੀ ਚਿੱਚੜ ਕਈ ਫਾਰਮਰਾਂ ਫਾਰਮਾਂ ਤੇ ਨਹੀਂ ਵੀ ਲੱਗਦੇ ਪਸ਼ੂਆਂ ਨੂੰ, ਉਹ ਇੰਨੀ ਕੁ ਸਫਾਈ ਰੱਖਦੇ, ਬਟ ਚਿੱਚੜ ਜਿਹੜੇ, ਜੇ ਸੌ ਚਿੱਚੜ ਆਪਾਂ ਦੇਖੀਏ ਤੇ ਉਹਦੇ ਚੋਂ ਅੱਸੀ ਚਿੱਚੜ ਜ਼ਮੀਨ ਤੇ ਲੁਕ ਜਾਂਦੇ ਆ।
ਠੀਕ ਹੈ।
ਠੀਕ ਹੈ, ਤੇ ਬਾਕੀ ਜਿਹੜੇ ਵੀਹ ਚਿੱਚੜ ਨੇ ਉਹ ਪਸ਼ੂ ਦੇ ਲੱਗ ਜਾਂਦੇ, ਕੋਈ ਹਵਾਨੇ ਦੇ ਅੰਦਰ ਨੂੰ ਲੱਗ ਜਾਏਗਾ, ਕੋਈ ਕੰਨ ਦੇ ਵਿੱਚ ਲੁਕਵੀਂ ਥਾਂ ਤੇ ਲੱਗ ਜਾਏਗਾ, ਕੋਈ ਪੂੰਛ ਦੇ ਥੱਲੇ ਲੱਗ ਜਾਏਗਾ, ਹਨਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਕਿਸਾਨ ਨੂੰ ਪਤਾ ਹੁੰਦਾ, ਉਹ ਦੇਖ ਲੈਂਦਾ ਤੇ ਉਹਨੂੰ ਤੁਰੰਤ ਟਾਈਮ ਵੇਸਟ ਨਾ ਕਰਦੇ ਹੋਏ ਤੁਰੰਤ ਆਪਣੇ ਲਾਗੇ ਦੇ ਪਸ਼ੂ ਹਸਪਤਾਲ 'ਚ ਜਾ ਕੇ ਤੇ ਡਾਕਟਰ ਨੂੰ ਇਹ ਸਾਈਨ ਦੱਸੇ, ਨਿਸ਼ਾਨੀਆਂ ਦੱਸਣ, ਤਾਂ ਡਾਕਟਰ ਫਿਰ ਉਹਨਾਂ ਦੀ ਮਦਦ ਕਰਨਗੇ।
ਹਾਂਜੀ। ਸੰਪਰਕ। ਠੀਕ।
ਤੇ then ਫਿਰ ਅੱਗੇ ਪ੍ਰੋਸੀਜਰ ਚਾਲੂ ਹੋਏਗਾ ਉਹਦੀ ਪਛਾਣ ਦਾ ਕਿ ਹੁਣ ਇਹ ਰੋਗ ਕਿਹੜਾ ਹੈਗਾ ਤੇ ਉਹਦੀ ਅਸੀਂ ਕਿਵੇਂ ਪਛਾਣ ਕਰਨੀ ਹੈ।
ਠੀਕ ਹੈ। ਠੀਕ ਹੈ। ਸੋ ਮੈਡਮ ਜੀ, ਸਾਡਾ ਅਗਲਾ ਸਵਾਲ ਇਹ ਆ ਵੀ ਜਿਹੜੇ ਪਸ਼ੂ ਪਾਲਕ ਵੀਰ ਆ, ਉਹ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਹੂੰ ਬਚਾਓ ਸੰਦੀਪ ਜੀ, ਜਿਵੇਂ ਕੁਐਸਚਨ ਹੀ ਹੈਗਾ ਚਿੱਚੜਾਂ ਦਾ ਰੋਗ, ਤੇ ਬਚਾਓ ਸਭ ਤੋਂ ਪਹਿਲਾਂ ਚਿੱਚੜਾਂ ਦਾ ਹੀ ਖਾਤਮਾ ਇਹਦਾ ਬਚਾਓ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜੇ ਤਾਂ ਦੇਖੋ ਦੋ ਤਿੰਨ ਗੱਲਾਂ ਹੈਗੀਆਂ ਨੇ। ਨੰਬਰ ਇੱਕ ਤੇ ਤਾਂ ਹੈਗਾ ਕਿ ਜੇ ਪਸ਼ੂ ਨੂੰ ਚਿੱਚੜ ਲੱਗੇ ਨੇ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਤੁਸੀਂ ਜਾਂਚ ਕਰਾ ਲੈਂਦੇ ਹੋ, ਡਾਕਟਰ ਕੋਲ ਜਾਂਦੇ ਹੋ, ਡਾਕਟਰ ਬਲੱਡ ਦਾ ਸੈਂਪਲ ਕੱਢ ਕੇ ਦਿੰਦਾ ਹੈ।
ਹਾਂਜੀ।
ਹੁਣ ਜਿੱਦਾਂ ਜਲੰਧਰ ਹੈਗਾ ਤੇ ਲੈਬੋਰਟਰੀ ਹੈ, ਜਲੰਧਰ 'ਚ ਪੋਲੀਕਲੀਨਿਕ ਵੀ ਹੈਗਾ, ਤੇ ਜਲੰਧਰ ਦੇ ਜਿਹੜੇ ਫਾਰਮਰ ਨੇ ਜਾਂ ਜਲੰਧਰ ਦੇ ਆਲੇ ਦੁਆਲੇ ਦੇ ਜ਼ਿਲ੍ਹੇ ਨੇ, ਉਹ ਤਾਂ ਸਾਡੀ ਹੈਲਪ ਲੈ ਲੈਂਦੇ ਆਰ ਡੀ ਡੀ ਐਲ ਦੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਬਟ ਜਿਨ੍ਹਾਂ ਜ਼ਿਲ੍ਹਿਆਂ 'ਚ ਅਸੀਂ ਫਾਰਮਰ ਦੂਰ ਦਾ ਹੈਗਾ, ਉਹਨਾਂ ਨੂੰ ਜ਼ਿਲ੍ਹੇ 'ਚ ਸੁਵਿਧਾ ਮੁਤਾਬਕ ਅਵੇਲੇਬਲ ਹੈ, ਜਿੱਦਾਂ ਫੋਰ ਐਗਜ਼ਾਮਪਲ ਪੋਲੀਕਲੀਨਿਕ ਨੇ।
ਹਾਂਜੀ। ਠੀਕ ਹੈ ਜੀ।
ਸੋ ਜ਼ਿਲ੍ਹੇ ਦੇ ਪੋਲੀਕਲੀਨਿਕ 'ਚ ਜਾਣਗੇ, ਉਹ ਬਲੱਡ ਦਾ ਸੈਂਪਲ ਲੈ ਕੇ ਤੇ ਡਾਕਟਰ ਉਹਨਾਂ ਨੂੰ ਕੱਢ ਕੇ ਦੇਵੇਗਾ ਜਾਂ ਕੋਈ ਵੈਟਨਰੀ ਫਾਰਮਾਸਿਸਟ ਹੈਗਾ ਉਹ ਕੱਢ ਕੇ ਦੇਵੇਗਾ।
ਠੀਕ ਠੀਕ ਹੈ ਜੀ।
ਤੇ ਮੈਂ ਇੱਥੇ ਵੀ ਫਾਰਮਰਾਂ ਨੂੰ ਹਦਾਇਤ ਕਰਦੀ ਵੀ ਕਿਸੇ ਵੀ ਝੋਲਾ ਛਾਪ ਕੋਲ ਨਹੀਂ ਜਾਣਾ, ਜਿੱਥੇ ਤੁਹਾਨੂੰ ਪਸ਼ੂ ਹਸਪਤਾਲ ਹੈ ਤੁਸੀਂ ਪਹੁੰਚ ਕਰੋ।
ਠੀਕ ਹੈ ਜੀ। ਹਾਂਜੀ।
ਜੇ ਤੁਹਾਨੂੰ ਲੱਗਦਾ ਹੈ ਕਿ ਵੀ ਨਹੀਂ ਸਾਨੂੰ ਡਾਕਟਰ ਦੂਰ ਹੈਗਾ ਤੇ ਅਸੀਂ ਨਹੀਂ ਪਹੁੰਚ ਸਕਦੇ, ਤਾਂ ਉੱਥੋਂ ਦੇ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ ਕਿ ਅਸੀਂ ਕਿਹਨੂੰ ਮਿਲੀਏ, ਕਿੱਦਾਂ ਸੈਂਪਲ ਕਢਾਈਏ, ਹਨਾ।
ਹਾਂਜੀ।
ਤੇ ਸੈਂਪਲ ਪੂਰੀ ਮਾਤਰਾ 'ਚ ਸਹੀ ਸ਼ੀਸ਼ੀ 'ਚ ਪਾ ਕੇ ਲਿਆਉਣਾ, ਤੇ ਆਪਣੇ ਆਪ ਜੇ ਲਿਆਓਗੇ ਹੋ ਸਕਦਾ ਤੁਸੀਂ ਗਲਤ ਸੈਂਪਲ ਲੈ ਆਓ, ਤੇ ਫਿਰ ਤੁਹਾਡੀ ਟਾਈਮ ਦੀ ਜਿਹੜੀ ਹੈ ਉਹ ਖਰਾਬ ਹੋਏਗਾ, ਪਸ਼ੂ ਦਾ ਇਲਾਜ ਅੱਗੇ ਪੈ ਜਾਏਗਾ।
ਠੀਕ ਹੈ ਜੀ। ਹਾਂਜੀ।
ਸੋ ਡਾਕਟਰ ਨੂੰ ਜ਼ਰੂਰ ਇਨਵੋਲਵ ਕਰੋ ਤੇ ਸਾਡੇ ਕੋਲੋਂ ਡਾਇਗਨੋਸਿਸ ਕਰਾ ਸਕਦੇ ਹੋ, ਸਾਡੇ ਕੋਲ ਕਰਾਓ, ਪੋਲੀਕਲੀਨਿਕ ਤੋਂ ਕਰਾਉਣਾ ਪੋਲੀਕਲੀਨਿਕ ਤੋਂ ਕਰਾਓ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਬਚਾਓ ਇਹਦੇ 'ਚ ਹੀ ਹੈ ਕਿ ਵੀ ਸਹੀ ਸਮੇਂ ਤੇ ਤੁਸੀਂ ਇਲਾਜ ਕਰਾਓ ਤੇ ਦਵਾਈ ਜਿਵੇਂ ਡਾਕਟਰ ਕਹਿੰਦਾ ਉਵੇਂ ਦਵਾਈ ਦਿਓ।
ਠੀਕ ਹੈ ਜੀ।
ਤੇ ਬਾਕੀ ਰਹਿ ਗਿਆ ਬਚਾਓ, ਹੋਰ ਦੂਸਰਾ ਬਚਾਓ ਜਿਹੜਾ ਫਾਰਮਰ ਲੈਵਲ ਤੇ ਹੋਣਾ, ਤੁਹਾਡੇ ਆਪਣੇ ਲੈਵਲ ਤੇ ਹੋਣਾ ਹੈ, ਲੋਕਲ ਲੈਵਲ ਤੇ।
ਠੀਕ ਹੈ ਜੀ। ਹਾਂਜੀ। ਹਾਂਜੀ। ਲੋਕਲ ਲੈਵਲ 'ਤੇ।
ਉਹ ਮੈਂ ਪਸ਼ੂ ਪਾਲਕਾਂ ਨੂੰ ਇਹ ਕਹਿੰਦੀ ਹੈ ਕਿ ਨੰਬਰ ਇੱਕ ਤੇ ਤਾਂ ਜਿਹੜੀਆਂ ਸ਼ੈੱਡਾਂ ਨੇ ਉਹਦੀਆਂ ਜਿਹੜੇ ਫਰਸ਼ ਨੇ ਨਾ, ਜੇ ਉਹ ਪੱਕੇ ਫਰਸ਼ ਨੇ ਤਾਂ then okay, then ਉਹ ਠੀਕ ਹੈ।
ਹਾਂਜੀ। ਠੀਕ
ਜੇ ਕੱਚਾ ਫਰਸ਼ ਹੈ ਤੇ ਉਹਦੀ ਥੋੜ੍ਹੀ ਥੋੜ੍ਹੀ ਉੱਤੋਂ ਮਿੱਟੀ ਦੀ ਤਹਿ ਜਿਹੜੀ ਖੁਰਚ ਦੇਈਦੀ ਹੈ, ਉਹ ਖੁਰਚਣ ਨਾਲ ਜਿੰਨੇ ਵੀ ਉਹ ਚਿੱਚੜ ਚਿੱਚੜਾਂ ਦੇ ਆਂਡੇ ਉੱਥੇ ਹੁੰਦੇ ਨੇ ਉਹ ਖਤਮ ਹੋ ਜਾਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਜੇ ਫਰਸ਼ ਪੱਕਾ ਹੈਗਾ ਤੇ ਫਿਰ ਵੀ ਉੱਥੇ ਕਈ ਜਿੱਦਾਂ ਬਣ ਜਾਂਦੀਆਂ ਨਾ ਦਰੀਜ ਹੋ ਜਾਂਦੀ ਵਿੱਚ, ਇੱਕ ਇੱਟ ਤੇ ਦੂਸਰੀ ਇੱਟ ਦੇ ਵਿੱਚ ਥਾਂ ਬਣੀ ਹੁੰਦੀ, ਚਿੱਚੜ ਉਹਦੇ 'ਚ ਲੁਕ ਜਾਂਦਾ ਜਾ ਕੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਜਿਹੜੀ ਸਪੇਸ ਆਪਾਂ ਕਹਿ ਸਕਦੇ ਹਾਂਜੀ।
ਸਪੇਸ ਜਿਹੜੀ ਹੁੰਦੀ ਹੈ, ਉਹਨੂੰ ਤੁਸੀਂ ਫਲੇਮ ਗਨ ਹੁੰਦੀ ਹੈ, ਉਹਦੇ ਨਾਲ ਉਹ 'ਚੋਂ ਤੱਤੀ ਹਵਾ ਨਿਕਲਦੀ, ਉਹਦੇ ਨਾਲ ਸਾੜ ਸਕਦੇ ਹੋ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ। ਤੇ ਇਸ ਤਰ੍ਹਾਂ ਫਿਰ ਕੁਝ ਡਿਸਇਨਫੈਕਟੈਂਟ ਵੀ ਹੈਗੇ, ਸਪਰੇਅ ਵੀ ਹੈਗੇ ਨੇ ਜਿਹਦੇ ਨਾਲ ਅਸੀਂ ਉਹ ਚਿੱਚੜਾਂ ਦਾ ਖਾਤਮਾ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ ਜੀ।
ਠੀਕ ਹੈ। ਕੁਝ ਅਸੀਂ ਬਰਨਿੰਗ ਵੀ ਕਰ ਸਕਦੇ ਹਾਂ, ਜਿਵੇਂ ਪਸ਼ੂਆਂ ਨੂੰ ਜਿੱਦਾਂ ਬਾਹਰ ਕੱਢਿਆ ਪਸ਼ੂ, ਸਾਰੇ ਬਾਹਰ ਕੱਢ ਦੋ ਤੇ ਸ਼ੈੱਡ ਦੀ ਚੰਗੀ ਤਰ੍ਹਾਂ ਸਫਾਈ ਕਰਕੇ ਤੇ ਜਿੰਨਾ ਕੋਈ ਛੋਟਾ ਘਾਹ ਹੈਗਾ ਜਾਂ ਕੋਈ ਵੇਸਟ ਹੈਗੀ ਹੈ, ਉਹਨੂੰ ਤੁਸੀਂ ਉੱਥੇ ਖਿਲਾਰ ਕੇ ਤੇ ਉਹਨੂੰ ਛੋਟੇ ਲੈਵਲ ਥੋੜ੍ਹੀ ਥੋੜ੍ਹੀ ਅੱਗ ਲਗਾ ਕੇ ਵੀ ਉਹ ਫਰਸ਼ ਨੂੰ ਸਾੜ ਕੇ ਤੇ ਬਾਅਦ 'ਚ ਅੱਛੀ ਤਰ੍ਹਾਂ ਉਹਦੀ ਪਾਣੀ ਨਾਲ ਧੋ ਕੇ ਉਹਦੀ ਸਫਾਈ ਕਰ ਸਕਦੇ।
ਹਾਂਜੀ। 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 ਹਾਂਜੀ।
ਇਸ ਤਰ੍ਹਾਂ ਚਿੱਚੜ ਵੀ ਖਤਮ ਹੋ ਜਾਣਗੇ।
ਠੀਕ ਹੈ।
ਤੇ ਇਹ ਫਰਸ਼ ਦੀ ਜਿਹੜੀ ਡਿਸਇਨਫੈਕਸ਼ਨ ਹੈ, ਉਹ ਤੁਹਾਨੂੰ ਕਹਿ ਲਓ ਕਿ ਸੋਨੇ ਤੇ ਸੁਹਾਗਾ ਕਹਿ ਲਓ, ਜਾਂ ਕਹਿ ਲਓ ਕਿ ਇੱਕ ਕੰਮ ਕਰਕੇ ਤੁਹਾਨੂੰ ਜ਼ਿਆਦਾ ਵਧੇਰਾ ਮੁਨਾਫਾ ਹੋਏਗਾ, ਵਧੇਰੇ ਬਿਮਾਰੀਆਂ ਤੋਂ ਬਚੋਗੇ।
ਠੀਕ ਹੈ।
ਉਹ ਉਹ ਉਹਦੇ ਵਿੱਚ ਇਸ ਤਰ੍ਹਾਂ ਹੋਏਗਾ ਕਿ ਜਿੱਦਾਂ ਆਹ ਜਿਹੜਾ ਥਨੈਲਾ ਰੋਗ ਹੈ, ਮੈਸਟਾਈਟਸ ਹੈ, ਉਹ ਵੀ ਜ਼ਮੀਨ ਤੋਂ ਹੀ ਜਾਂਦਾ ਥਣਾਂ ਦੇ ਵਿੱਚ, ਉਹ ਤੋਂ ਵੀ ਬਚਿਆ ਜਾ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਜਿਹੜੇ ਆ ਜਿਹੜੇ ਜੀ ਪੈਰਾਸਾਈਟ ਹੁੰਦੇ ਨੇ, ਅੰਦਰੂਨੀ ਪੈਰਾਸਾਈਟ ਜਿਹੜੇ ਅੰਤੜੀਆਂ ਦੇ, ਉਹਨਾਂ ਦੇ ਆਂਡੇ ਵੀ ਥੱਲੇ ਹੀ ਪਏ ਹੁੰਦੇ, ਉਹ ਉਹਨਾਂ ਤੋਂ ਵੀ ਬਚ ਸਕਦੇ ਆ।
ਹਾਂਜੀ। ਠੀਕ ਹੈ ਜੀ।
ਤੇ ਤੀਸਰੇ ਚਿੱਚੜ।
ਠੀਕ ਹੈ ਜੀ।
ਠੀਕ ਹੈ। ਸੋ ਫਰਸ਼ ਦੀ ਸਫਾਈ ਅਤੀ ਜ਼ਰੂਰੀ ਹੈ। ਇਸ ਕਰਕੇ ਬਚਾਓ ਲਈ ਇੱਕ ਤਾਂ ਦਵਾਈ ਦੇਣੀ ਹੈ ਸਮੇਂ ਸਿਰ, ਦੂਜਾ ਕੀ ਕਰਨਾ ਹੈ, ਚਿੱਚੜਾਂ ਦਾ ਖਾਤਮਾ ਕਰਨਾ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਚਿੱਚੜਾਂ ਵਾਸਤੇ ਦੇਖੋ, ਜਿਹੜੀ ਇਹ ਇਕੱਲੇ ਚਿੱਚੜ ਨਹੀਂ, ਮੱਖੀ ਤੇ ਮੱਛਰ ਵੀ ਇਹਨੂੰ ਫੈਲਾਉਂਦੇ ਆ।
ਠੀਕ ਹੈ ਜੀ।
ਸੋ ਫਾਰਮ ਦੇ ਆਲੇ ਦੁਆਲੇ ਜਿੱਥੇ ਵੀ ਪਾਣੀ ਇਕੱਠਾ ਹੁੰਦਾ ਹੈ, ਉੱਥੇ ਮੱਖੀਆਂ ਦੇ, ਮੱਛਰ ਦੇ ਆਂਡੇ ਹੁੰਦੇ ਆ ਉਸ ਖੜੇ ਪਾਣੀ ਦੇ ਉੱਤੇ, ਜਾਂ ਮੱਖੀ ਮੱਛਰ ਸਿੱਧਾ ਵੀ ਉੱਥੇ ਹੀ ਬਹਿੰਦਾ ਗੰਦੀ ਥਾਂ ਤੇ।
ਹੂੰ ਹੂੰ ਹੂੰ। ਠੀਕ ਹੈ ਜੀ। ਹਾਂਜੀ ਹਾਂਜੀ।
ਸੋ ਉੱਥੇ ਤੁਸੀਂ ਮਿੱਟੀ ਦੇ ਤੇਲ ਦੀ ਸਪਰੇਅ ਕਰ ਸਕਦੇ ਹੋ, ਤਾਰਪੀਨ ਦੇ ਤੇਲ ਦੀ, ਜਿਹਨੂੰ ਕਹਿੰਦੇ ਆ ਟੀ ਟੀ ਆਇਲ, ਟਰਪੈਂਟਾਈਨ ਆਇਲ, ਉਹਦੀ ਸਪਰੇਅ ਕਰੋਗੇ ਤਾਂ ਉਹ ਇੱਕ ਪਾਣੀ ਦੇ ਉੱਤੇ ਲੇਅਰ ਬਣ ਜਾਂਦੀ ਹੈ, ਤੇ ਉਹਦੇ ਨਾਲ ਉਹ ਜਿਹੜੇ ਪਸ਼ੂ ਨੇ, ਉਹ ਜਿਹੜੇ ਜੀਵ ਜੰਤੂ ਨੇ, ਆ ਜਿਹੜੀਆਂ ਮੱਖੀਆਂ ਮੱਛਰ, ਇਹ ਪਨਪਦੇ ਨਹੀਂ, ਉੱਥੇ ਹੀ ਮਰ ਜਾਂਦੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਕਰਕੇ ਅਸੀਂ ਬਚਾਓ ਕਰ ਸਕਦੇ ਹਾਂ, ਤੇ ਇਹ ਮੇਨ ਬਚਾਓ ਇਹੋ ਹੀ ਹੈ ਇਹਦਾ। ਤੇ ਬਾਕੀ ਮੈਂ ਪਸ਼ੂ ਪਾਲਕਾਂ ਨੂੰ ਇਹ ਸੁਨੇਹਾ ਦਿੰਦੀ ਹੈ ਕਿ ਤੁਸੀਂ ਸਾਰੇ ਜਿੰਨੀਆਂ ਵੀ ਇਹ ਸਾਡੀਆਂ ਸੰਸਥਾਵਾਂ ਬਣੀਆਂ ਨੇ ਜਿੱਥੇ ਇਹਨਾਂ ਬਿਮਾਰੀਆਂ ਦੀ ਜਾਂਚ ਹੁੰਦੀ ਹੈ, ਜਿਸ ਤਰ੍ਹਾਂ ਜਲੰਧਰ 'ਚ ਤੇ ਉੱਤਰੀ ਭਾਰਤ ਦੀ ਲੈਬੋਰੇਟਰੀ ਹੋ ਗਈ, ਇਸੇ ਤਰ੍ਹਾਂ ਪੋਲੀ ਕਲੀਨਿਕਸ ਹੋ ਗਏ ਜਿਹੜੇ ਸਾਡੇ ਪੂਰੇ ਬਾਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ, ਡਿਸਟ੍ਰਿਕਟ ਹੈੱਡਕੁਆਟਰ ਤੇ ਪੋਲੀ ਕਲੀਨਿਕ ਬਣਿਆ ਹੋਇਆ, ਉੱਥੇ ਪੈਥੋਲੋਜਿਸਟ ਪੋਸਟਡ ਨੇ ਤੇ ਉਹ ਤੁਹਾਡੀ ਇਹ ਸਮੱਸਿਆ ਨੂੰ ਹੱਲ ਕਰ ਸਕਦੇ ਆ। ਸੋ ਖੂਨ ਦਾ ਟੈਸਟ ਜਿਹੜਾ ਕਰਾਉਣਾ ਇਹ ਅਤੀ ਜ਼ਰੂਰੀ ਹੈ, ਜਾਂ ਇਸ ਦੇ ਬਨਿਸਬਤ ਕਿ ਤੁਸੀਂ ਕਹੋ ਕਿ ਵੀ ਮੈਂ ਮੈਨੂੰ ਪਤਾ ਚੱਲ ਗਿਆ ਇਹ ਜਾਨਵਰ ਨੂੰ ਐਨਾਪਲਾਜ਼ਮਾ ਹੈ, ਐਨਾਪਲਾਜ਼ਮਾ ਦੇ ਵਿੱਚ ਇਹਨੂੰ ਇਹਦਾ ਖੂਨ ਘਟ ਜਾਂਦਾ ਹੈ, ਠੀਕ ਹੈ, ਜਾਂ ਇਹਦਾ ਥਲੇਰੀਆ ਹੈਗਾ, ਥਲੇਰੀਆ 'ਚ ਖੂਨ ਘਟ ਗਿਆ, ਤੇ ਮੈਂ ਚਲੋ ਭਾਈ ਮੇਰੇ ਭਾਈ ਜਿਹੜਾ ਬੁਖਾਰ ਹੋਇਆ, ਬੁਖਾਰ ਦੀ ਤੇ ਮੈਂ ਦਵਾਈ ਦੇ ਦਿੰਦਾ ਬੁਖਾਰ ਲਾਉਣ ਵਾਲੀ, ਤੇ ਖੂਨ ਵਧਾਉਣ ਵਾਸਤੇ ਮੈਂ ਦੇ ਦਿੰਦਾ ਕੋਈ ਆਇਰਨ ਦੀ ਚੀਜ਼ ਜਿਹਦੇ ਨਾਲ ਖੂਨ ਵੱਧ ਜੇ, ਪਰ ਜਿਹੜਾ ਐਕਚੁਅਲੀ ਪੈਰਾਸਾਈਟ ਹੈ ਉਹਨੂੰ ਕਿਵੇਂ ਖਤਮ ਕਰਨਾ, ਉਸ ਵਾਸਤੇ ਡਾਕਟਰ ਦੀ ਹੈਲਪ ਜ਼ਰੂਰ ਲਓ, ਲੈਬੋਰਟਰੀਆਂ ਦੀ ਹੈਲਪ ਜ਼ਰੂਰ ਲਓ। ਤੇ ਇਹ ਮੈਂ ਇਸ ਅੱਜ ਦੀ ਇਸ ਟਾਕ ਦੇ ਵਿੱਚ ਇਹੀ ਤੁਹਾਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ। ਤੇ
ਸੋ ਅੱਜ ਦੇ ਪ੍ਰੋਗਰਾਮ ਵਿੱਚ ਪਸ਼ੂ ਪਾਲਕ ਵੀਰਾਂ ਨੂੰ ਮਹੱਤਵਪੂਰਨ ਜਾਣਕਾਰੀ ਦੇਣ ਵਾਸਤੇ ਅਸੀਂ ਮੈਡਮ ਡਾਕਟਰ ਪਰਮਿੰਦਰ ਕੌਰ ਲਬਾਣਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਪਸ਼ੂ ਪਾਲਕ ਵੀਰ ਇਸ ਚੀਜ਼ ਨੂੰ ਸਮਝਣ ਤਾਂ ਆਪਣੀ ਚਿਚੜਾਂ ਦੇ ਰੋਕਥਾਮ ਨੂੰ ਸਹੀ ਕਰਨ। ਸੋ ਧੰਨਵਾਦ ਜੀ।